ਬੋਲ ਸਾਚੇ ਦਰਬਾਰ ਕੀ ਜੈ। ਗੁਰੂ ਮਹਾਰਾਜ ਕੀ ਜੈ। ਮਾਤਾ ਪਿਤਾ ਕੀ ਜੈ। ਨਗਰ ਖੇੜੇ ਕੀ ਜੈ। ਸਤਿਕਾਰਯੋਗ ਇਲਾਕਾ ਨਿਵਾਸੀਓ, ਜਿੱਥੇ ਤੱਕ ਸਾਡੀ ਆਵਾਜ਼ ਆਉਂਦੀ ਹੈ, ਸਭ ਨੂੰ ਅਸੀਂ ਬੇਨਤੀ ਕਰਦੇ ਹਾਂ, ਦੱਸਦੇ ਹਾਂ ਕਿ ਅੱਜ ਮਹਾਂਪੁਰਸ਼ਾਂ ਦੇ ਸਥਾਨ ਤੇ ਕੋਈ ਤਕਰੀਬਨ ਸਵਾ ਕਿੱਲਾ, 1.5 ਕਿੱਲੇ ਨੂੰ ਥਾਂ ਪਿਆ ਸੀ, ਇੱਥੇ ਪਿੰਡ ਦੇ ਵਿਚਕਾਰ ਹੈ। ਪਹਿਲਾਂ ਵੀ ਮਹਾਂਪੁਰਸ਼ਾਂ ਨੇ ਬੜੀ ਕਿਰਪਾ ਕੀਤੀ ਹੈ, ਬੜੇ ਬਿਰਛ ਲੱਗੇ ਨੇ ਇੱਥੇ। ਤੇ ਅੱਜ ਤਕਰੀਬਨ 50 ਤੋਂ ਉੱਪਰ, 55, 60 ਦੇ ਨੇੜੇ ਬੋਹੜ, ਪਿੱਪਲ, ਨਿੰਮ ਤੇ ਪਿਲਕਣ, ਇਹ ਚਾਰ ਚਾਰ ਤਰ੍ਹਾਂ ਦੇ ਬਿਰਛ ਲਾਏ ਆ। ਬੋਹੜ ਹੈ, ਪਿੱਪਲ ਹੈ, ਨਿੰਮ ਹੈ ਤੇ ਪਿਲਕਣ ਹੈ। ਸਾਰੇ ਬਿਰਛ ਹੀ ਕੋਈ 6 ਫੁੱਟ ਦਾ, ਕੋਈ 7 ਫੁੱਟ ਦਾ, ਤੇ ਬਾਕੀ ਕਈ ਬੂਟੇ ਪਹਿਲਾਂ ਲਾਏ ਸੀਗੇ, ਉਹ ਤਾਂ 10-10 ਫੁੱਟ ਦੇ ਵੀ ਸੀਗੇ। ਸਾਡੀ ਸਾਰੇ ਸਮਾਜ ਨੂੰ ਬੇਨਤੀ ਹੈ ਵੀ ਜਿਹੜਾ ਛੋਟਾ ਬਿਰਛ ਲਾਉਣਾ, ਉਹਦੀ ਪਾਲਣ ਪੋਸ਼ਣ ਕਰਨੀ ਬੜੀ ਔਖੀ ਹੈ। ਜਿਹੜੇ ਅਸੀਂ ਆਹ ਵੱਡੇ ਬਿਰਛ ਲਾਏ ਆ, ਜਿੱਦੇ ਇਹ ਚੱਲ ਪਏ, ਕੁਝ ਮਹੀਨਿਆਂ ਬਾਅਦ ਹੀ ਇਹ ਕੋਈ ਜਾਨਵਰ ਹੈ, ਕੋਈ ਪਸ਼ੂ ਹੈ, ਉਹਦੀ ਮਾਰ ਚੋਂ ਨਿਕਲ ਜਾਣਗੇ। ਇਹ ਬੇਨਤੀ ਹੈ ਵੀ ਜਿਹੜੇ ਵੱਡੇ ਬਿਰਛ ਹੈ, ਤੇ ਜਿਵੇਂ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਨਰਸਰੀ ਦੇ ਵਿੱਚ ਵੱਡੇ ਤੋਂ ਵੱਡੇ ਬਿਰਛ ਤਿਆਰ ਕਰਾ ਕੇ ਇਹ ਸਮਾਜ ਨੂੰ ਦਿਓ ਕਿ ਲੱਗਣ ਸਾਰ ਹੀ ਇਹ ਪਸ਼ੂ ਦੀ ਮਾਰ ਚੋਂ ਨਿਕਲ ਜਾਣ। ਆਪ ਸਾਰੇ ਇਲਾਕਾ ਨਿਵਾਸੀ ਅਫਸਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਵੱਡੇ ਤੋਂ ਵੱਡੇ ਬਿਰਛ ਲਵਾਓ। ਅਸੀਂ ਹੁਣ ਇਸ ਗੱਲ ਨੇ ਮਹੀਨਾ ਡੇਢ ਮਹੀਨਾ ਲੇਟ ਕੀਤਾ ਇਹ ਬਿਰਛ ਲਾਉਣ ਦੀ ਵਾਸਤੇ। ਤੇ ਜਿਹੜੇ ਹੁਣ ਵੱਡੇ ਬਿਰਛਾਂ ਨਿਗਾਹ ਮਾਰੋ, ਇਹ ਆਹ ਬੋਹੜ ਹੈ, ਇਹ ਤਕਰੀਬਨ 8 ਫੁੱਟ ਤੋਂ ਉੱਪਰ ਹੈ, ਨਿੰਮ ਹੈ 7-8 ਫੁੱਟ ਦੀ ਇਹ ਹੈ। ਪਿਲਕਣ ਦੇ ਬੂਟੇ ਵੀ ਸਾਡੇ ਏਡੇ ਏਡੇ ਹੀ ਹੈ। ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਦੇਖਣੇ ਜਿਹੜੇ ਬਿਰਛ ਪਿੰਡ ਚੋਂ ਪੱਟ ਕੇ ਲਾਏ ਅਸੀਂ, ਤੇ ਉਹ ਬਹੁਤ ਵੱਡੇ ਵੱਡੇ ਸੀ, ਬੋਹੜ ਪਿੱਪਲ ਲਾਏ ਅਸੀਂ। ਜਿੱਦੇ ਇਹ ਚੱਲ ਪਏ, ਉਸ ਦਿਨ ਹੀ ਇਹ ਪਸ਼ੂ ਦੀ ਮਾਰ ਚੋਂ ਨਿਕਲ ਜਾਣਗੇ। ਸਮਾਜ ਨੂੰ ਬੇਨਤੀ ਹੈ, ਬਿਰਛ ਵੱਡੇ ਤੋਂ ਵੱਡੇ ਲਾਉਣ ਦੀ ਕਿਰਪਾ ਕਰੋ, ਜਾਂ ਫਿਰ ਤੁਸੀਂ ਛੋਟੇ ਬਿਰਛ ਲਿਆ ਕੇ ਉਹਨੂੰ ਸਾਲ ਭਰ ਵਾਸਤੇ ਪਹਿਲਾਂ ਤਿਆਰ ਕਰੋ। ਜਦੋਂ ਉਹ ਪੂਰਾ ਵੱਡਾ ਹੋ ਜਾਏ, ਫਿਰ ਉਹਨੂੰ ਲਾਓ, ਨਹੀਂ ਛੋਟਾ ਬਿਰਛ ਪਾਲਣਾ ਬੜਾ ਔਖਾ ਹੈ। ਆਪ ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਬੋਲ ਸਾਚੇ ਦਰਬਾਰ ਕੀ ਜੈ। ਜਗਤ ਗੁਰੂ ਰਾਮਾਨੰਦ ਭਗਵਾਨ ਕੀ ਜੈ। ਗੁਰੂ ਮਹਾਰਾਜ ਕੀ ਜੈ। ਮਾਤਾ ਪਿਤਾ ਕੀ ਜੈ। ਨਗਰ ਖੇੜੇ ਕੀ ਜੈ। ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਜਿਹੜਾ ਕਰੋੜਾਂ ਰੁਪਈਆ ਦਾ ਬਿਜ਼ਨਸ ਸਾਡੇ ਤੇ ਸਾਡੇ ਲੋਕਾਂ ਨੂੰ ਤਿਆਰ ਕਰਨ ਦੇ ਲਈ
ਅਸੀਂ ਅੱਜ ਡੇਰਾ ਬਾਬਾ ਰਘਬੀਰ ਦਾਸ ਜੀ ਕੋਠਾ ਗੁਰੂ ਖੜ੍ਹੇ ਹਾਂ।
ਜਿਹੜਾ ਕਰੋੜਾਂ
ਇਹ ਤਕਰੀਬਨ ਡੇਰੇ ਦੀ 1.25 ਕਿੱਲਾ ਜ਼ਮੀਨ ਆ, ਜਿਹਦੇ 'ਚ ਸੰਤ ਬਾਬਾ ਗੰਗਾ ਰਾਮ ਜੀ ਦਾ ਬਹੁਤ ਵੱਡਾ ਉਪਰਾਲਾ ਆ।
ਜਿਹੜਾ ਕਰੋੜਾਂ ਰੁਪਈਆ ਦਾ ਬਿਜ਼ਨਸ ਸਾਡੇ ਤੇ
ਪਿੱਪਲ ਤੇ ਨਿੰਮ ਤੇ ਪਿਲਕਣ ਦੇ ਦਰਖਤ ਲਾਏ ਜਾ ਰਹੇ ਆ। ਇਹਦੇ ਵਿੱਚ ਪਹਿਲਾਂ ਜਿਹੜੇ ਬਾਬਾ ਜੀ ਨੇ ਦਰਖਤ ਲਿਆ ਕੇ ਪਿੰਡ ਚੋਂ ਪੱਟ ਕੇ ਲਾਏ ਆ, ਕੰਧਾਂ ਕੁੰਧਾਂ ਚੋਂ, ਕੋਈ 10 ਫੁੱਟ, 12 ਫੁੱਟ, 15 ਫੁੱਟ ਦਰਖਤ ਲਾਏ ਆ। ਉਹਨਾਂ ਚੋਂ ਕੁਝ ਦਰਖਤ ਚੱਲੇ ਆ, ਕੁਝ ਨਹੀਂ ਚੱਲੇ। ਤੇ ਬਾਕੀ ਜਿਹੜੇ ਅੱਜ ਦਰਖਤ ਲਿਆਂਦੇ ਆ, ਉਹ ਹੈਗੇ 7-8 ਫੁੱਟ ਦੇ ਦਰਖਤ ਹੈਗੇ ਆ। ਇਹ ਤਕਰੀਬਨ 65-70 ਦਰਖਤ ਹੈਗੇ ਆ ਜਿਹੜੇ ਅਸੀਂ ਲਾ ਰਹੇ ਹਾਂ, ਹੁਣ ਸੇਵਾ ਹੋ ਰਹੀ ਇਹਨਾਂ ਦੀ। ਸੋ ਇਸ ਕਰਕੇ ਨਰਸਰੀ ਵਾਲਿਆਂ ਸਾਰਿਆਂ ਨੂੰ ਬੇਨਤੀ ਆ ਵੀ ਤਕਰੀਬਨ ਦਰਖਤ ਇਹ ਵੱਡੇ ਕਰਕੇ ਦਿਆ ਕਰੋ, ਜਿਹੜੇ ਜਾਨਵਰਾਂ ਦੀ, ਪਸ਼ੂਆਂ ਦੀ ਮਾਰ ਚੋਂ ਬਾਹਰ ਹੋਣ, ਇਹ ਛੇਤੀ ਹੋ ਜਾਣ।
ਜੋ ਖੇਤੀਬਾੜੀ ਮਹਿਕਮੇ ਦੇ ਅਫਸਰ ਆ, ਉਹਨਾਂ ਨੂੰ ਇਹੀ ਬੇਨਤੀ ਆ ਵੀ ਇਹਨਾਂ ਨੂੰ ਪੂਰੇ ਪਾਲਣ ਪੋਸ਼ਣ ਕਰਕੇ ਲੋਕਾਂ 'ਚ ਵੰਡਿਆ ਜਾਵੇ ਤੇ ਇਹੋ ਜਿਹੀ ਜਗ੍ਹਾ ਤੇ ਲਾਇਆ ਜਾਵੇ, ਤਾਂ ਜੋ ਛੋਟਾ ਬਿਰਛ ਪਾਲਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਤਾਂ ਜੋ ਇੱਕ ਆਪਾਂ ਚੰਗਾ ਸਮਾਜ ਸਿਰਜੀਏ। ਬੋਲ ਸੱਚੇ ਦਰਬਾਰ ਕੀ ਜੈ।